ਤਨ ਤਰੀਕ ਨੂੰ ਸਾਡੇ ਇਲਾਕੇ ਨੂਰਥਾਣਾ ਨੂਰਪੁਰਵੇ ਦੀ ਦੇ ਇਲਾਕੇ ਇਥੇ ਇੱਕ ਵਾਰਦਾਤ ਹੋਈ ਸੀ ਜ ਜਿਹਦੇ ਵਿੱਚ ਇੱਕ ਫੈਮਿਲੀ ਜਿਹੜੀ ਹੈਗੀ ਹੈ ਇੱਕ ਕਪਲ ਸੀਗਾ ਉਹ ਬਾਜ਼ਾਰ ਕੋ ਸਮਾਨ ਲੈਣ ਗਿਆ ਹੋਇਆ ਸੀਗਾ ਔਰ ਉਸ ਤੋਂ ਬਾਅਦ న్యూਸ ਵਿੱਚ ਸਾਨੂੰ ਸੁਣਾਇਆ ਕਿ ਕੋਈ ਉਹਨਾਂ ਨੂੰ ਜਿਹੜਾ ਹੈਗਾ ਸੰਮੋਹਿਤ ਕਰਕੇ ਹਿਪਨੋਟਾਈਜ਼ ਕਰਕੇ ਜਿਹੜਾ ਹੈਗਾ ਉਹਨਾਂ ਦੇ ਚੂੜੀਆਂ ਤੇ ਕੰਦੀਆਂ ਵਾਲੀਆਂ ਲਵਾ ਲੀਆਂ ਉਸ ਤੋਂ ਬਾਅਦ ਫਰਦਰ ਜਿਹੜੀ ਹੈਗੀ ਇਹਦੇ ਵਿੱਚ ਉਹਨਾਂ ਦਾ ਸਟੇਟਮੈਂਟ ਦਰਜ ਕਰਕੇ ਜਦੋਂ ਉਹਨਾਂ ਦਾ ਬਿਆਨ ਲਿਆ ਗਿਆ ਤਾਂ ਉਹਨਾਂ ਨੇ ਦੱਸਿਆ ਕਿ ਇਹ ਕੁਝ ਬੰਦੇ ਸੀਗੇ ਜਿਹਦੇ ਚੋਂ ਪਹਿਲਾਂ ਕੁਝ ਬੰਦਿਆਂ ਨੇ ਆ ਕਰਕੇ ਮੰਦਰ ਦਾ ਪਤਾ ਪੁੱਛਿਆ ਫਿਰ ਜਦੋਂ ਦੂਜੀ ਦੂਜੇ ਬੰਦੇ ਆਏ ਮੋਟਰਸਾਈਕਲ ਵਾਲੇ ਉਹਨਾਂ ਨੇ ਆ ਕਰਕੇ ਦੱਸਿਆ ਕਿ ਇੱਕ ਬਾਬਾ ਹੈਗਾ ਬੜਾ ਸ਼ਕਤੀਸ਼ਾਲੀ ਹੈਗਾ ਫਿਰ ਤੀਜਾ ਉਹ ਬਾਬਾ ਜਿਹੜਾ ਹੈਗਾ ਉਹ ਟਕਰਿਆ ਤੇ ਉਹ ਪਹਿਲੀ ਵਾਲੀ ਜਿਹੜੀ ਫੈਮਿਲੀ ਸੀਗੀ ਜਿਹੜਾ ਉਹ ਗਰੁੱਪ ਸੀਗਾ ਉਹਨਾਂ ਨੇ ਆਪਣੇ ਸਮਾਨ ਲਾ ਕਰਕੇ ਜਿਹੜਾ ਹੈਗਾ ਉਹ ਬਾਬੇ ਨੂੰ ਫੜਾਟਾ ਇਹ ਕਹਿ ਕਰਕੇ ਕਿ ਮੇਰਾ ਸਮਾਨ ਡੁੱਬਣਾ ਹੋ ਜਾਊਗਾ ਤੋ ਉਹਨਾਂ ਨੂੰ ਦੇਖਾ ਦੇਖੀ ਜਿਹੜੀ ਹੈਗੀ ਐ ਜਿਹੜੇ ਸਾਡੇ ਕੰਪਲੇਨੈਂਟ ਹੈ ਕਿ ਇਹਨਾਂ ਨੇ ਵੀ ਚੂੜੀਆਂ ਸੋਨੇ ਦੀਆਂ ਤੇ ਜਿਹੜੀ ਕੰਨ ਦੀਆਂ ਮੁੰਦਰੀਆਂ ਸੀਗੀਆਂ ਉਹ ਉਤਾਰ ਕਰਕੇ ਦਿੱਤੀਆਂ ਔਰ ਇਹ ਸੋਚ ਕੇ ਕਿ ਇਹ ਡਬਲ ਹੋ ਜਾਊਗਾ ਉਹਨਾਂ ਨੇ ਵੀ ਕੋਈ ਮੰਤਰ ਫੂਕ ਕਰਕੇ ਰੁਮਾਲ ਬਣ ਕੇ ਦਿੱਤਾ ਇਹਨੂੰ ਘਰ ਜਾ ਕੇ ਖੋਲਣਾ ਉਸ ਤੋਂ ਪਹਿਲਾਂ ਖੋਲੋਗੇ ਜੇ ਕੁਝ ਨਹੀਂ ਲੱਭਣਾ ਤੇ ਉਹਨਾਂ ਦੀ ਗੱਲਾਂ ਵਿੱਚ ਆ ਕਰਕੇ ਜਦੋਂ ਇਹਨਾਂ ਨੇ ਘਰੇ ਜਾ ਕਰਕੇ ਉਹ ਰੁਮਾਲ ਖੋਲਿਆ ਤੋ ਉਹਦੇ ਵਿੱਚ ਕੁਝ ਵੀ ਨਹੀਂ ਲੱਭਿਆ ਜਿਹੜਾ ਇਹ ਚੂੜੀ ਤੇ ਸੋਨੇ ਦੀਆਂ ਬਾਲੀਆਂ ਸੀਗੀਆਂ ਉਹ ਵੀ ਉਹਦੇ ਵਿੱਚ ਨਹੀਂ ਸੀਗੀਆਂ ਤੇ ਇਸ ਤਰੀਕੇ ਦੇ ਨਾਲ ਉਹ ਠੱਗੀ ਹੋਈ ਸੀਗੀ ਉਸ سلسلے ਜਿਹੜਾ ਮਕਦਮਾ ਹੈਗਾ 52 ਨੰਬਰ 318 4 اور 35 ਜਿਹੜਾ ਸਬਸੈਕਸ਼ਨ ਹੈਗਾ ਉਹਦੇ ਵਿੱਚ ਦਰਜ ਕਰਕੇ ਭਾਰਤੀ ਨਿਆਂ ਸੰਹਿਤਾ ਦੇ ਵਿੱਚ ਉਹ ਆਪਣੀ ਤਫਤੀਸ਼ ਜਿਹੜੀ ਹੈਗਾ ਅਮਲ ਚ ਲਿਆਂਦੀ ਗਈ। ਥਾਣਾ ਲੋਕੋਤਪਦੀ ਦੀ ਟੀਮ ਤੇ ਨਾਲ ਜਿਹੜਾ ਹੈਗਾ ਸੀਆਈਏ ਦੀ ਟੀਮ کافی ਇਹਨਾਂ ਨੇ ਚੰਗੀ ਤਰੀਕੇ ਦੇ ਨਾਲ ਟੀਮ ਵਰਕ ਕਰਕੇ ਸੀਸੀਟੀਵੀ ਕੈਮਰਿਆਂ ਨੂੰ ਚੈੱਕ ਕਰਕੇ ਔਰ کافی ਦੂਰ ਤੱਕ ਗਰੀਆ ਆਪਣਾ ਟ੍ਰੇਲ ਬਣਾਈ ਔਰ ਸਾਇੰਟੀਫਿਕ ਮੈਥਡ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਇਹਨਾਂ ਨੂੰ ਆਪਣਾ ਆਈਡੈਂਟੀਫਾਈ ਕੀਤਾ। ਔਰ ਇਹਦੇ ਵਿੱਚੋਂ ਜਿਹੜਾ ਇੱਕ ਬਾਬਾ ਸੀਗਾ ਜਿਹੜਾ ਗੁਲਾਮਾਂ ਉਹ ਆਪਾਂ ਗ੍ਰਿਫਤਾਰ ਕਰ ਲਿਆ ਹੈਗਾ ਔਰ ਆਜ ਉਹਨੂੰ ਪੇਸ਼ ਕਰਕੇ ਉਹਦਾ ਦੋ ਦਿਨ ਦਾ ਪੁਲਿਸ ਰਿਮਾਂਡ ਵੀ ਲੈ ਲਿਆ ਹੈ ਇਸ ਤੋਂ ਇਲਾਵਾ ਜਿਹੜੇ ਪੰਜ ਬੰਦੇ ਨਾਲ ਹੋਰ ਸਾਥੀ ਸੀਗੇ ਉਹ ਵੀ ਆਪਾਂ ਆਈਡੈਂਟੀਫਾਈ ਕਰ ਲਏ ਹੈਗੇ ਉਹਨਾਂ ਦੀ شناخت ਸ਼ੇਖਰ ਦੋਦੀ ਕੋਮਲ ਰਣਾ ਤੇ ਮਾਲੂ ਜਿਹੜੇ ਹੈਗੇ ਨੇ ਇਹ ਸਾਰੇ ਮੁਰਾਦਪੁਰਾ ਬਸਤੀ ਤਰਨਤਾਰਨ ਦੇ ਰਹਿਣ ਵਾਲੇ ਹੈਗੇ ਵਜੋਂ ਹੋਈ ਹੈ ਔਰ ਉਹਨੇ ਨਦੀਪਾਲ ਜਿਹੜੀ ਆਪਾਂ ਕਰ ਰਹੇ ਹੈਗੇ ਸਾਡੀ ਰੀਡਿੰਗ ਪਾਰਟੀਆਂ ਆਨ ਹੈਗੀਆਂ ਨੇ ਔਰ ਜਲਦ ਜਲਦ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ ਪਰ ਇਸ ਤਰ੍ਹਾਂ ਦਾ ਕੋਈ ਛੋਕੜ ਹੈਗਾ ਕੀ ਇਹਨਾਂ ਦੇ ਅਪਰਾਧਿਕ ਮੁਕਤਮੇ ਦਰਜ ਹੈਗੇ ਨੇ ਲੁਧਿਆਣਾ ਇਹਨਾਂ ਨੇ ਸਨੇਚਿੰਗ ਕੀਤੀ ਸੀ ਕਿ ਉਹਦਾ ਮਕਦਮਾ ਦਰਜ ਹੈਗਾ ਇਸ ਤੋਂ ਇਲਾਵਾ ਹੁਣ ਹੋਰ ਪਿਛੋਕੜ ਜਾ ਹੈਗਾ ਆਪਾਂ ਹੁਣ ਤਫਤੀਸ਼ ਦੌਰਾਨ ਵਿਚਾਰਾਂਗੇ ਕਿਉਂਕਿ ਇਹੋ ਜਿਹੀ ਵਾਰਦਾਤਾਂ ਕਈ ਅਨਟ੍ਰੇਸ ਚਲੀਆਂ ਜਾਂਦੀਆਂ ਨੇ ਕਿਉਂਕਿ ਬੜੇ ਹੀ ਛਾਤਿਰ ਹੁੰਦੇ ਨੇ ਇਹ ਜਿਹੜੇ ਅਕਿਊਜ਼ਡ ਹੈਗੇ ਤੇ ਹੁਣ ਆਪਾਂ ਦੇਖਾਂਗੇ ਹੋਰ ਵੀ ਕਿਤੇ ਇਹੋ ਜਿਹੀ ਵਾਰਦਾਤ ਹੋਈ ਹੈ ਤਾਂ ਉਹਨਾਂ ਦੀ ਇਹਨਾਂ ਦੀ ਕੀ ਸ਼ਮੂਲੀਅਤ ਹੈਗੀ ਉਹ ਵੀ ਆਪਾਂ ਸਾਹਮਣੇ ਲੈ ਕੇ ਆਵਾਂਗੇ ਮੈਨੂੰ ਲੱਗਦਾ ਹੈਗਾ ਕਿ ਹੋਰ ਵੀ ਮੁਕਤਮੇ ਹੋਣਗੇ ਜਿਹੜੇ ਇਹਨਾਂ ਨੇ ਨ ਦੇ ਖਿਲਾਫ ਹੋਏ ਨੇ ਜੋ ਅਨਟ੍ਰੇਸ ਹੈ ਇਹ ਗਰੁੱਪ ਕਿੰਨੇ ਕੁ ਬੰਦੇ ਜਿਹੜੇ ਇਸ ਇਸ ਗਰੁੱਪ ਵਿੱਚ 6 ਬੰਦੇ ਸੀਗੇ ਜਿਹਦੇ ਵਿੱਚੋਂ ਇੱਕ ਬੰਦੇ ਨੂੰ ਗ੍ਰਿਫਤਾਰ ਕਰ ਲਿਆ ਗਿਆ ਜਿਹਦੇ ਵਿੱਚ ਇੱਕ ਲੇਡੀ ਵੀ ਹੈਗੀ ਹੈ ਇਹ ਇਸ ਤਰੀਕੇ ਦਾ ਗਰੁੱਪ ਬਣਾ ਕਰਕੇ ਚੱਲਦੇ ਨੇ ਲੋਕੀ ਇਹਨਾਂ ਤੇ ਵਿਸ਼ਵਾਸ ਛੇਤੀ ਕਰ ਲੈਂਦੇ ਹੈਗੇ ਔਰ ਉਹਨਾਂ ਦੀ ਗੱਲਾਂ ਵਿੱਚ ਆ ਕਰਕੇ ਫਿਰ ਜਿਹੜਾ ਆਪਣਾ ਸਮਾਨ ਹੈਗਾ ਬਿਸ ਤਰ੍ਹਾਂ ਸੋਨੇ ਤੇ ਚੂੜੀਆਂ ਵਾਲੀਆਂ ਲਾ ਕੇ ਦੇਤੀਆਂ ਇਹੋ ਜੀ ਜਿਹੜੀ ਵਾਰਦਾਤ ਫਿਰ ਅੰਜਾਮ ਦਿੰਦੇ ਹੈ ਲੇਡੀ ਦੀ ਕੀ ਭੂਮਿਕਾ ਹੈ ਦੇਖੋ ਫੈਮਲੀ ਜਦੋਂ ਇੱਕ ਫੈਮਲੀ ਆ ਕਰਕੇ ਸਾਹਮਣੇ ਦਿੰਦੀ ਹੈ ਉਹਨੇ ਆਪਣਾ ਸਮਾਨ ਲਾ ਕਰਕੇ ਦਿੱਤਾ ਬਾਬੇ ਨੂੰ ਮੈਨ ਮੇਰਾ ਸਮਾਨ ਡਬਲ ਹੋ ਜਾਊਗਾ ਉਹਦੀ ਦੇਖਾ ਦੇਖੀ ਜਿਹੜੀ ਦੂਜੀ ਲੇਡੀ ਸੀਗੀ ਉਹਨੇ ਵੀ ਆਪਣਾ ਸਮਾਨ ਲਾ ਕਰਕੇ ਦਿੱਤਾ ਤੇ ਇੱਕ ਮਤਲਬ ਮੈਂ ਕਹਾਂਗਾ ਕਿ ਠੱਗੀ ਮਾਰਨ ਦਾ ਇੱਕ ਤਰੀਕਾ ਹੈਗਾ ਜੋ ਹਿਪਨੋਟਾਈਜ਼ ਕਰਨ ਵਾਲੀ ਗੱਲ ਸੀਗੀ ਇਹੋ ਜੀ ਕੋਈ ਗੱਲ ਅਜੇ ਸਾਹਮਣੇ ਨਹੀਂ ਆਈ ਹੈ ਬਟ ਫਿਰ ਵੀ ਜਿਹੜੀ ਤਫਤੀਸ਼ ਸਾਡੀ ਜਿਹੜੀ ਹੈਗੀ ਉਹ ਡੂੰਘਾਈ ਨਾਲ ਆਪਾਂ ਕਰਾਂਗੇ ਔਰ ਉਹਦੇ ਜੋ ਵੀ ਗੱਲ ਸਾਹਮਣੇ ਆਏਗੀ ਉਸ ਹਿਸਾਬ ਨਾਲ ਆਪਾਂ ਵਾਦਾ ਜਰੂਰ ਕਰਾਂਗੇ ਨਹੀਂ ਹੁਣ ਜਿਹੜਾ ਹੈਗਾ ਸਮਾਨ ਰਿਕਵਰੀ ਦੇ ਵਾਸਤੇ ਸਾਡਾ ਹੁਣ ਆਪਾਂ ਉਪਰਾਲੇ ਕਰਾਂਗੇ ਹੁਣੇ ਜਸ ਸਾਨੂੰ ਰਿਮਾਂਡ ਮਿਲਿਆ ਹੈਗਾ 2 ਦਿਨ ਦਾ ਹੁਣ ਅਗਲੀ ਕਾਰਵਾਈ ਉਹਦੇ ਚੱਲੂਗੀ ਅੰਧਵਿਸ਼ਵਾਸ ਵੀ ਕਹਿ ਸਕਦੇ ਆ ਦੇਖੋ ਜੀ ਕੋਈ ਵੀ ਤੁਹਾਡਾ ਪੈਸਾ ਡਬਲ ਕਰਕੇ ਨਹੀਂ ਦੇਖਦਾ देयर इज नो ਫ੍ਰੀ ਲੰਚ ਇਨ ਦਾ ਸੁਸਾਇਟੀ ਕੋਈ ਵੀ ਤੁਹਾਨੂੰ ਅਗਰ ਫ੍ਰੀ ਵਿੱਚ ਕੋਈ ਦੇਣ ਦੀ ਗੱਲ ਕਰ ਰਿਹਾ ਤਾਂ ਮਤਲਬ ਉਹ ਠੱਗੀ ਮਾਰ ਰਿਹਾ ਹੈਗਾ ਸਾਈਬਰ ਕ੍ਰਾਈਮਨਲਸ ਵੀ ਐਸੀ ਚੀਜ਼ ਦਾ ਫਾਇਦਾ ਉਠਾਉਂਦੇ ਹੈਗੇ ਨੇ ਉਹ ਕਹਿੰਦੇ ਨੇ ਜੀ ਤੁਸੀਂ ਸਟਾਕ ਵਿੱਚ ਲਗਾਓ ਜਾਂ ਕਿਸੇ ਹੋਰ ਚੀਜ਼ ਵਿੱਚ ਲਗਾਓ ਤੁਹਾਡਾ ਪੈਸਾ ਆਪਾਂ ਡਬਲ ਕਰ ਦਿੰਦੇ ਆ ਵਧਾ ਦੇਾਂਗੇ ਬਟ ਇਹੋ ਜੀ ਕੋਈ ਗੱਲ ਨਹੀਂ ਜਦ ਤੱਕ ਤੁਸੀਂ ਮਿਹਨਤ ਨਹੀਂ ਕਰੋਗੇ ਉਦੋਂ ਤੱਕ ਤੁਹਾਨੂੰ ਪੈਸਾ ਨਹੀਂ ਮਿਲਣ ਵਾਲਾ ਤੇ ਇਹਨਾਂ ਜਾਲਸਾਜਾਂ ਤੋਂ ਬਚ ਕੇ ਰਹੋ ਔਰ ਜਿਹੜਾ ਹੈਗਾ ਪੁਲਿਸ ਦਾ ਸਾਥ ਦਿਓ ਠੀ